ਜਦੋਂ ਇੱਕ ਕੁੜੀ ਨੇ ਵੇਖਿਆ ਕਿ ਤਿਉਹਾਰ ਵਾਲੇ ਦਿਨ ਘਰ ਵਿੱਚ ਕੁਝ ਖਾਣ ਲਈ ਨਹੀਂ ਹੈ ਤੇ ਉਸ ਨੇ ਦੁਕਾਨਦਾਰ ਕੋਲੋਂ ਉਧਾਰ ਸਮਾਨ ਲੈ ਕੇ ਆਉਣ ਬਾਰੇ ਸੋਚਿਆ। ਫਿਰ ਜਦੋਂ ਦੁਕਾਨ 'ਤੇ ਜਾ ਕੇ ਸਾਰੀ ਮਜਬੂਰੀ ਦੱਸੀ ਤਾਂ ਦੁਕਾਨਦਾਰ ਨੇ ਕਿਹਾ, ਤੂੰ ਤਾਂ ਸੋਹਣੀ ਮੁਟਿਆਰ ਹੈਂ, ਮੈਂ ਤਾਂ ਤੈਨੂੰ ਮੁਫਤ ਰਾਸ਼ਨ ਦੇ ਦੇਵਾਂਗਾ ਜੇਕਰ ਤੂੰ ਇੱਕ ਰਾਤ ਦੇ 2 ਘੰਟੇ ਮੇਰੇ ਨਾਲ ਗੁਜ਼ਾਰ ਲਵੇਂ। ਕੁੜੀ ਨੇ ਪਰਿਵਾਰ ਦੀ ਖੁਸ਼ੀ ਲਈ ਸੌਦਾ ਮਨਜ਼ੂਰ ਕਰ ਲਿਆ ਤੇ ਸ਼ਾਮ ਨੂੰ ਦੁਕਾਨਦਾਰ ਨਾਲ। ਸਵਾਗਤ ਜੀ ਇੱਕ ਹੋਰ ਕਹਾਣੀ ਵਿੱਚ। ਤਿਉਹਾਰ ਦਾ ਦਿਨ ਸੀ ਤੇ ਰਜਨੀ ਨੇ ਆਪਣੀ ਮਾਂ ਸ਼ਾਲਿਨੀ ਨਾਲ ਸਵੇਰੇ ਹੀ ਉੱਠ ਕੇ ਘਰ ਦਾ ਸਾਰਾ ਕੰਮ ਨਿਬੇੜ ਦਿੱਤਾ ਸੀ। ਫਿਰ ਸ਼ਾਲਿਨੀ ਨੇ ਆਪਣੀ ਦੂਜੀ ਧੀ ਨੇਹਾ ਨੂੰ ਕਿਹਾ, ਧੀਏ, ਤਿਉਹਾਰ ਦੇ ਦਿਨ ਤਾਂ ਜਲਦੀ ਉੱਠ ਜਾਵੋ। ਨੇਹਾ ਨੇ ਅੱਖਾਂ ਮਲਦੀ ਹੋਈ ਨੇ ਕਿਹਾ, ਕੀ ਏ ਮਾਂ, ਨੀਂਦ ਤਾਂ ਪੂਰੀ ਕਰ ਲੈਣ ਦੇਵੋ, ਤੁਸੀਂ ਤਾਂ ਸੌਣ ਵੀ ਨਹੀਂ ਦਿੰਦੇ ਹੋ। ਸ਼ਾਲਿਨੀ ਬੋਲੀ, ਹਾਂ, ਤੂੰ ਬਹੁਤ ਕਮਾਈ ਕਰਦੀ ਰਹੀ ਹੈ ਸਵੇਰੇ, ਜਿਹੜੀ ਤੇਰੀ ਰਾਤ ਨੂੰ ਨੀਂਦ ਨਹੀਂ ਪੂਰੀ ਹੋਈ। ਆਪਣੇ ਭਰਾ ਨੂੰ ਵੀ ਉਠਾ ਦੇਣਾ, ਉਹ ਰਾਜਾ ਵੀ ਹਜੇ ਨਹੀਂ ਉੱਠਿਆ ਹੈ। ਆਪਣੀ ਵੱਡੀ ਭੈਣ ਵੱਲ ਦੇਖੋ, ਸਵੇਰੇ ਉੱਠ ਕੇ ਸਾਰੇ ਕੰਮ ਵੀ ਕਰ ਦਿੱਤੇ ਹਨ। ਨੇਹਾ ਨੇ ਕਿਹਾ, ਮਾਂ, ਹੁਣ ਚੁੱਪ ਵੀ ਕਰ ਜਾਵੋ, ਮੈਂ ਉੱਠ ਤਾਂ ਗਈ ਹਾਂ। ਨੇਹਾ 10ਵੀਂ ਜਮਾਤ ਵਿੱਚ ਪੜ੍ਹਦੀ ਸੀ ਤੇ ਰਜਨੀ ਨੇ 2 ਸਾਲ ਪਹਿਲਾਂ 10 ਪੜ੍ਹ ਕੇ ਪੜ੍ਹਾਈ ਛੱਡ ਦਿੱਤੀ ਸੀ। ਹੁਣ ਉਹ ਘਰ ਦੇ ਕੰਮਾਂ ਦੇ ਨਾਲ-ਨਾਲ ਆਪਣੀ ਗਲੀ ਵਿੱਚ ਇੱਕ ਭਾਬੀ ਕੋਲ ਸੂਟ ਸਿਲਾਈ ਕਰਦੀ ਸੀ, ਜੋ ਰਜਨੀ ਨੂੰ ਬਣਦੇ ਪੈਸੇ ਵੀ ਦੇ ਦਿੰਦੀ ਸੀ। ਰਜਨੀ ਉੱਚੇ ਲੰਮੇ ਕੱਦ ਦੀ ਬਹੁਤ ਸੋਹਣੀ ਮੁਟਿਆਰ ਸੀ। ਉਸ ਦਾ ਰੰਗ ਤਾਂ ਸਾਂਵਲਾ ਸੀ, ਪਰ ਨੈਣ ਨਕਸ਼ ਕਿਸੇ ਪਰੀ ਨਾਲੋਂ ਘੱਟ ਨਹੀਂ ਸੀ। ਫਿਰ ਸ਼ਾਲਿਨੀ ਨੇ ਨੇਹਾ ਨੂੰ ਕਿਹਾ, ਆਪਣੇ ਬਾਪੂ ਨੂੰ ਕੱਪ ਚਾਹ ਦਾ ਬਣਾ ਕੇ ਦੇਵੋ, ਉਸ ਨੇ ਜ਼ਿਮੀਂਦਾਰਾਂ ਵੱਲ ਗੇੜਾ ਮਾਰਨ ਜਾਣਾ ਹੈ। ਅੱਜ ਤਿਉਹਾਰ ਦਾ ਦਿਨ ਹੈ ਤੇ ਘਰ ਵਿੱਚ ਕੋਈ ਪੈਸਾ ਵੀ ਨਹੀਂ ਹੈ, ਇਸ ਬਹਾਨੇ ਕੁਝ ਪੈਸੇ ਹੀ ਲੈ ਆਵੇਗਾ। ਨੇਹਾ ਨੇ ਚੁੱਲ੍ਹੇ 'ਤੇ ਚਾਹ ਰੱਖ ਦਿੱਤੀ ਤੇ ਆਪਣੇ ਭਰਾ ਕਰਮੇ ਨੂੰ ਵੀ ਉਠਾ ਦਿੱਤਾ ਸੀ। ਕਰਮਾ ਘਰ ਵਿੱਚ ਸਭ ਤੋਂ ਛੋਟਾ ਸੀ ਤੇ ਉਹ 8ਵੀਂ ਜਮਾਤ ਵਿੱਚ ਪੜ੍ਹਦਾ ਸੀ। ਨੇਹਾ ਨੇ ਚਾਹ ਬਣਾ ਕੇ ਆਪਣੇ ਬਾਪੂ ਦੀਪੇ ਨੂੰ ਦਿੱਤੀ ਤੇ ਆਪ ਨਹਾਉਣ ਚਲੀ ਗਈ। ਅੱਜ ਦੀਵਾਲੀ ਦਾ ਤਿਉਹਾਰ ਸੀ ਤੇ ਹਰ ਘਰ ਵਿੱਚ ਰੌਣਕ ਸੀ। ਦੀਪੇ ਨੇ ਚਾਹ ਪੀਤੀ ਤੇ ਉਹ ਉੱਠ ਕੇ ਜ਼ਿਮੀਂਦਾਰਾਂ ਵੱਲ ਚਲਾ ਗਿਆ। ਸ਼ਾਲਿਨੀ ਤੇ ਰਜਨੀ ਘਰ ਦੇ ਬਾਕੀ ਕੰਮਾਂ ਵਿੱਚ ਵਿਅਸਤ ਸੀ ਤੇ ਨੇਹਾ ਵੀ ਥੋੜ੍ਹੇ ਬਹੁਤੇ ਕੰਮਾਂ ਵਿੱਚ ਹੱਥ ਵਟਾ ਰਹੀ ਸੀ। ਕੁਝ ਸਮੇਂ ਬਾਅਦ ਦੀਪਾ ਵੀ ਘਰ ਮੁੜ ਆਇਆ ਸੀ। ਉਹ ਮੂੰਹ ਲਟਕਾ ਕੇ ਬਾਹਰ ਪਏ ਮੰਜੇ 'ਤੇ ਬੈਠ ਗਿਆ ਸੀ। ਉਸ ਨੂੰ ਦੇਖ ਕੇ ਸ਼ਾਲਿਨੀ ਸਮਝ ਗਈ ਕਿ ਜ਼ਿਮੀਂਦਾਰਾਂ ਨੇ ਖਾਲੀ ਮੋੜ ਦਿੱਤਾ ਹੈ। ਹੁਣ ਸ਼ਾਲਿਨੀ ਦੇ ਚਿਹਰੇ 'ਤੇ ਵੀ ਚਿੰਤਾ ਸਾਫ਼ ਨਜ਼ਰ ਆ ਰਹੀ ਸੀ। ਉਸਨੇ ਦੀਪੇ ਨੂੰ ਪੁੱਛਿਆ, ਹਾਂ ਜੀ, ਸਰਦਾਰਾਂ ਨੇ ਕੀ ਕਿਹਾ? ਦੀਪਾ ਬੋਲਿਆ, ਉਹਨਾਂ ਨੇ ਕਿਹਾ ਸ਼ਾਮ ਨੂੰ ਆ ਜਾਵੀਂ, ਅਜੇ ਪੈਸੇ ਕੋਲ ਨਹੀਂ ਹਨ। ਸ਼ਾਲਿਨੀ ਵੀ ਮੰਜੇ 'ਤੇ ਬੈਠ ਗਈ ਤੇ ਕਹਿਣ ਲੱਗੀ, ਅੱਜ ਤਿਉਹਾਰ ਦਾ ਦਿਨ ਹੈ, ਬੱਚਿਆਂ ਨੂੰ ਕੀ ਮੂੰਹ ਦਿਖਾਵਾਂਗੇ, ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਰਜਨੀ ਵੀ ਸਭ ਕੁਝ ਸੁਣ ਰਹੀ ਸੀ। ਉਹ ਅੰਦਰ ਗਈ ਤੇ ਟਰੰਕ ਵਿੱਚੋਂ 200 ਰੁਪਇਆ ਕੱਢ ਲਿਆਈ ਸੀ।
ਉਸਨੇ ਪੈਸੇ ਆਪਣੇ ਬਾਪੂ ਦੇ ਹੱਥ ਤੇ ਰੱਖ ਕੇ ਕਿਹਾ, "ਬਾਪੂ ਜੀ, ਮੇਰੇ ਕੋਲ ਕੁਝ ਪੈਸੇ ਹਨ। ਮੈਂ ਸੂਟ ਸਿਲਾਈ ਕੀਤੇ ਸੀ ਤਾਂ ਮੈਨੂੰ ਭਾਬੀ ਨੇ ਦਿੱਤੇ ਸੀ। ਇਹ ਰੱਖ ਲਵੋ, ਕੁਝ ਤਾਂ ਆ ਜਾਵੇਗਾ।" ਦੀਪਾ ਪੈਸੇ ਦੇਖ ਕੇ ਭਰੇ ਮਨ ਨਾਲ ਬੋਲਿਆ, "ਧੀਏ, ਤੂੰ ਫਿਕਰ ਨਾ ਕਰ, ਇਹ ਪੈਸੇ ਸੰਭਾਲ ਲੈ, ਮੈਂ ਕੋਈ ਜੁਗਾੜ ਕਰਦਾ ਹਾਂ।" ਇਹ ਕਹਿ ਕੇ ਦੀਪੇ ਨੇ ਪੈਸੇ ਰਜਨੀ ਨੂੰ ਵਾਪਸ ਫੜਾ ਦਿੱਤੇ ਸੀ। ਰਜਨੀ ਘਰ ਦੀ ਵੱਡੀ ਧੀ ਹੋਣ ਕਰਕੇ ਸੋਚਦੀ ਸੀ ਕਿ ਘਰ ਲਈ ਉਸਦਾ ਵੀ ਕੋਈ ਫਰਜ਼ ਬਣਦਾ ਹੈ। ਦੀਪੇ ਨੇ ਆਪਣਾ ਸਾਈਕਲ ਚੁੱਕਿਆ ਤੇ ਘਰੋਂ ਬਾਹਰ ਚਲਾ ਗਿਆ ਸੀ। ਉਸਨੇ ਸੋਚਿਆ ਕਿ ਕਿਸੇ ਕੋਲੋਂ ਉਧਾਰ ਹੀ ਮੰਗ ਲੈਂਦਾ ਹਾਂ, ਪਰ ਉਸਦਾ ਦਿਲ ਇਜਾਜ਼ਤ ਨਹੀਂ ਦੇ ਰਿਹਾ ਸੀ, ਕਿਉਂਕਿ ਗਰੀਬ ਕੋਲ ਹਮੇਸ਼ਾ ਇੱਕ ਹੀ ਚੀਜ਼ ਹੁੰਦੀ ਹੈ ਤੇ ਉਹ ਸ਼ਰਮ ਹੈ। ਦੀਪਾ ਸੋਚਦਾ ਸੋਚਦਾ ਪਿੰਡ ਦੇ ਬਣੇ ਬੱਸ ਅੱਡੇ ਉੱਪਰ ਜਾ ਕੇ ਬੈਠ ਜਾਂਦਾ ਹੈ। ਉਸ ਨੂੰ ਲੱਗ ਰਿਹਾ ਸੀ ਕਿ ਸ਼ਾਮ ਨੂੰ ਵੀ ਸਰਦਾਰਾਂ ਨੇ ਖਾਲੀ ਹੀ ਮੋੜ ਦੇਣਾ ਹੈ। ਦੀਪਾ ਆਪਣੀਆਂ ਹੀ ਪਰੇਸ਼ਾਨੀਆਂ ਨਾਲ ਘਿਰਿਆ ਹੋਇਆ ਸੋਚਾਂ ਵਿੱਚ ਬੈਠਾ ਸੀ। ਦੂਜੇ ਪਾਸੇ ਘਰ ਵਿੱਚ ਰਜਨੀ ਤੇ ਸ਼ਾਲਿਨੀ ਵੀ ਚਿੰਤਾ ਕਰ ਰਹੀਆਂ ਸੀ। ਸਵੇਰ ਦੇ 9 ਵੱਜ ਗਏ ਸੀ। ਜੇਕਰ ਤਿਉਹਾਰ ਵਾਲੇ ਦਿਨ ਘਰ ਵਿੱਚ ਕੋਈ ਪੈਸਾ ਨਾ ਹੋਵੇ ਤਾਂ ਜਿਸ ਤੇ ਬੀਤਦੀ ਹੈ, ਉਹੀ ਦੱਸ ਸਕਦਾ ਹੈ। ਦੀਪਾ ਅਜੇ ਵੀ ਘਰ ਨਹੀਂ ਗਿਆ ਸੀ ਤੇ ਰਜਨੀ ਆਪਣੇ ਬਾਪੂ ਦੇ ਘਰ ਨਾ ਆਉਣ ਕਰਕੇ ਫਿਕਰ ਕਰ ਰਹੀ ਸੀ। ਉਸ ਦੇ ਮਨ ਵਿੱਚ ਉਲਟੇ ਸਿੱਧੇ ਵਿਚਾਰ ਆ ਰਹੇ ਸੀ। ਦੀਪੇ ਤੇ ਇਹ ਮਾੜਾ ਸਮਾਂ ਸ਼ੁਰੂ ਤੋਂ ਨਹੀਂ ਸੀ। ਉਹ ਵੀ ਕਿਸੇ ਸਮੇਂ ਬਹੁਤ ਪੈਸੇ ਵਾਲਾ ਬੰਦਾ ਸੀ। ਦੀਪਾ ਆਪਣੀ ਖੇਤੀਬਾੜੀ ਕਰਦਾ ਸੀ। ਉਸ ਕੋਲ ਆਪਣੀ ਜ਼ਮੀਨ ਵੀ ਬਹੁਤ ਸੀ ਤੇ ਉਹ ਠੇਕੇ ਤੇ ਵੀ ਜ਼ਮੀਨ ਲੈਂਦਾ ਸੀ। ਪਰ ਜ਼ਿੰਦਗੀ ਵਿੱਚ ਆਏ ਮਾੜੇ ਦਿਨਾਂ ਨੇ ਸਭ ਉਜਾੜ ਦਿੱਤਾ ਸੀ। ਇੱਕ ਵਾਰ ਭਿਆਨਕ ਹੜ੍ਹ ਨੇ ਸਾਰੀ ਖੇਤੀ ਉਜਾੜ ਦਿੱਤੀ ਸੀ। ਦੀਪੇ ਦੇ ਬਾਪੂ ਨੇ ਇਹ ਗੱਲ ਦਿਲ ਤੇ ਲਗਾ ਲਈ ਸੀ ਤੇ ਉਹ ਬਹੁਤ ਬਿਮਾਰ ਹੋ ਗਿਆ ਸੀ। ਉਹਨਾਂ ਕੋਲ ਜੋ ਥੋੜ੍ਹਾ ਬਹੁਤਾ ਬਚਿਆ, ਉਹ ਦੀਪੇ ਦੇ ਬਾਪੂ ਉੱਪਰ ਲੱਗ ਗਿਆ ਸੀ। ਦੀਪੇ ਦਾ ਬਾਪੂ ਬਚਿਆ ਵੀ ਨਹੀਂ ਤੇ ਪਿੱਛੇ ਵੀ ਕੁਝ ਨਹੀਂ ਰਿਹਾ ਸੀ। ਇਸ ਲਈ ਦੀਪੇ ਨੂੰ ਹੁਣ ਮਜ਼ਦੂਰੀ ਕਰਨੀ ਪੈਂਦੀ ਸੀ। ਉਸ ਸਮੇਂ ਰਜਨੀ ਬਹੁਤ ਛੋਟੀ ਸੀ, ਪਰ ਦੀਪੇ ਨੇ ਵੀ ਹਿੰਮਤ ਨਹੀਂ ਹਾਰੀ ਤੇ ਉਸਨੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਿਆ ਸੀ। ਉਸ ਕੋਲ ਹੁਣ ਸਿਰਫ ਇੱਕ ਕਿੱਲਾ ਜ਼ਮੀਨ ਦਾ ਰਹਿ ਗਿਆ ਸੀ, ਜਿਸ ਵਿੱਚ ਉਹ ਫਸਲ ਬੀਜ ਲੈਂਦਾ ਤੇ ਘਰ ਦਾ ਦਾਣਾ ਪਾਣੀ ਤੁਰਿਆ ਰਹਿੰਦਾ ਸੀ। ਦੀਪਾ ਦੁਪਹਿਰ ਹੋਣ ਤੋਂ ਬਾਅਦ ਵੀ ਘਰ ਨਹੀਂ ਗਿਆ ਸੀ। ਉਹ ਸਵੇਰੇ ਘਰੋਂ ਸਿਰਫ ਇੱਕ ਕੱਪ ਚਾਹ ਦਾ ਪੀ ਕੇ ਆਇਆ ਸੀ। ਹੁਣ ਘਰ ਵਿੱਚ ਸਾਰੇ ਚਿੰਤਾ ਕਰ ਰਹੇ ਸੀ। ਰਜਨੀ ਨੇ ਬਹੁਤ ਵਾਰ ਆਪਣੇ ਬਾਪੂ ਨੂੰ ਫੋਨ ਕੀਤਾ, ਪਰ ਦੀਪਾ ਫੋਨ ਨਹੀਂ ਚੁੱਕ ਰਿਹਾ ਸੀ। ਰਜਨੀ ਵੱਡੀ ਹੋਣ ਕਰਕੇ ਸਭ ਸਮਝਦੀ ਸੀ ਕਿ ਘਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਹਨ। ਦੀਪਾ 1 ਵਜੇ ਦੇ ਕਰੀਬ ਘਰ ਵਾਪਸ ਆਉਂਦਾ ਹੈ। ਸਾਰੇ ਸੁੱਖ ਦਾ ਸਾਹ ਲੈਂਦੇ ਹਨ ਕਿ ਚਲੋ ਬਾਪੂ ਤਾਂ ਠੀਕ ਹੈ। ਫਿਰ ਰਜਨੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ। ਉਸਨੇ ਕਿਹਾ, "ਬੇਬੇ, ਮੈਂ ਹੁਣੇ ਭਾਬੀ ਕੋਲੋਂ ਗੇੜਾ ਮਾਰ ਕੇ ਆਉਂਦੀ ਹਾਂ।" ਉਸ ਦੇ ਦਿਮਾਗ ਵਿੱਚ ਸੀ ਕਿ ਪਿੰਡ ਦੀ ਦੁਕਾਨ ਤੋਂ ਕੁਝ ਰਾਸ਼ਨ ਪੁੱਛ ਲੈਂਦੀ ਹਾਂ, ਮੈਂ ਪੈਸੇ ਬਾਅਦ ਵਿੱਚ ਦੇ ਦਿਆਂਗੀ। ਉਹ ਸਿੱਧੀ ਦੁਕਾਨ ਤੇ ਚਲੀ ਗਈ ਸੀ। ਉਸਨੇ ਹੱਥ ਵਿੱਚ 200 ਰੁਪਏ ਫੜੇ ਸੀ।
ਇੰਨੀ ਮਹਿੰਗਾਈ ਵਿੱਚ 200 ਦਾ ਤਾਂ ਕੀ ਆਉਣਾ ਸੀ, ਪਰ ਘਰ ਦਾ ਸਮਾਨ ਚਾਹੀਦਾ ਸੀ। ਜਦੋਂ ਰਜਨੀ ਦੁਕਾਨ 'ਤੇ ਗਈ ਤਾਂ ਦੁਕਾਨਦਾਰ ਦਾ ਮੁੰਡਾ ਰਾਹੁਲ ਦੁਕਾਨ 'ਤੇ ਬੈਠਾ ਸੀ। ਉਸ ਦੀ ਉਮਰ 25 ਸਾਲ ਦੇ ਸੀ। ਰਜਨੀ ਨੇ ਪਹਿਲਾਂ ਸਾਰੀ ਗੱਲ ਕਰਨੀ ਹੀ ਸਹੀ ਸਮਝੀ ਸੀ। ਰਜਨੀ ਨੂੰ ਦੁਕਾਨ 'ਤੇ ਆਇਆ ਦੇਖ ਰਾਹੁਲ ਬਹੁਤ ਖੁਸ਼ ਹੋਇਆ ਸੀ, ਕਿਉਂਕਿ ਰਜਨੀ ਨੇ ਅੱਜ ਤੱਕ ਕਦੇ ਕਿਸੇ ਮੁੰਡੇ ਨਾਲ ਫਾਲਤੂ ਗੱਲਾਂ ਨਹੀਂ ਕੀਤੀਆਂ ਸੀ। ਉਸ ਨੂੰ ਪਾਉਣ ਲਈ ਹਰ ਕੋਈ ਤਰਸਦਾ ਸੀ ਕਿ ਬਸ ਰਜਨੀ ਮਿਲ ਜਾਵੇ, ਪਰ ਮਾਪਿਆਂ ਦੀ ਇੱਜ਼ਤ ਰਜਨੀ ਨੇ ਕਦੀ ਗਲੀ ਵਿੱਚ ਰੁਲਣ ਨਹੀਂ ਦਿੱਤੀ ਸੀ, ਚਾਹੇ ਉਹਨਾਂ ਦੀਆਂ ਮਜਬੂਰੀਆਂ ਲੱਖ ਸੀ। ਰਾਹੁਲ ਬਹੁਤ ਖੁਸ਼ ਸੀ ਕਿ ਅੱਜ ਰਜਨੀ ਉਸ ਨਾਲ ਗੱਲ ਕਰੇਗੀ। ਰਜਨੀ ਨੇ ਰਾਹੁਲ ਨੂੰ ਕਿਹਾ, "ਵੀਰੇ, ਮੈਂ ਇੱਕ ਗੱਲ ਕਰਨੀ ਹੈ।" ਰਾਹੁਲ ਨੂੰ ਬਹੁਤ ਗੁੱਸਾ ਆਇਆ ਕਿ ਕਿੱਥੇ ਰਜਨੀ ਨੇ ਮੈਨੂੰ ਵੀਰਾ ਕਹਿ ਦਿੱਤਾ ਹੈ। ਉਸਨੇ ਕਿਹਾ, "ਰਜਨੀ, ਮੇਰਾ ਨਾਂ ਰਾਹੁਲ ਹੈ, ਮੈਂ ਵੀਰਾ ਨਹੀਂ ਹਾਂ।" ਰਜਨੀ ਨੇ ਕੋਈ ਜਵਾਬ ਨਹੀਂ ਦਿੱਤਾ ਸੀ। ਉਸਨੇ ਬਸ ਇੰਨਾ ਕਿਹਾ ਕਿ ਦੇਖੋ, ਮੇਰੇ ਕੋਲ 200 ਰੁਪਈਆ ਹੈ ਤੇ ਮੈਂ ਕੁਝ ਸਮਾਨ ਲੈ ਕੇ ਜਾਣਾ ਸੀ, ਬਾਕੀ ਦੇ ਪੈਸੇ ਇੱਕ ਦੋ ਦਿਨ ਤੱਕ ਦੇ ਦਿਆਂਗੀ। ਜੇਕਰ ਤੁਸੀਂ ਮੇਰੀ ਮਦਦ ਕਰ ਦਿਓਗੇ ਤਾਂ ਬਹੁਤ ਭਲਾ ਹੋਵੇਗਾ। ਰਾਹੁਲ ਨੂੰ ਰਜਨੀ ਦੀ ਮਜਬੂਰੀ ਦਾ ਫਾਇਦਾ ਚੁੱਕਣ ਦਾ ਮੌਕਾ ਮਿਲ ਗਿਆ ਸੀ। ਉਸਨੇ ਕਿਹਾ, "ਕੋਈ ਨਾ ਯਾਰ, ਫਿਰ ਕੀ ਹੋਇਆ, ਤੂੰ ਮੇਜ਼ 'ਤੇ ਬੈਠ ਤੇ ਮੈਨੂੰ ਦੱਸ ਕੀ ਕੀ ਚਾਹੀਦਾ ਹੈ।" ਰਜਨੀ ਨੇ ਸਭ ਸਮਾਨ ਦੱਸ ਦਿੱਤਾ ਤਾਂ ਰਾਹੁਲ ਨੇ ਪਹਿਲਾਂ ਹਿਸਾਬ ਲਗਾ ਕੇ ਦੱਸ ਦਿੱਤਾ ਕਿ ਇਹ ਸਮਾਨ 1500 ਰੁਪਏ ਦਾ ਹੈ। ਰਜਨੀ ਵੀ ਜਾਣਦੀ ਸੀ ਕਿ ਸਮਾਨ ਇੰਨੇ ਪੈਸਿਆਂ ਦਾ ਬਣ ਜਾਣਾ ਹੈ। ਫਿਰ ਰਾਹੁਲ ਨੇ ਥੋੜ੍ਹਾ ਝਿਜਕਦੇ ਹੋਏ ਕਿਹਾ, "ਇਹ 200 ਵੀ ਨਾ ਦੇਵੀਂ ਤੇ ਇਹ ਸਮਾਨ ਵੈਸੇ ਹੀ ਲੈ ਜਾਵੀਂ।" ਰਜਨੀ ਨੂੰ ਲੱਗਾ ਕਿ ਰਾਹੁਲ ਉਸ ਦੀ ਮਦਦ ਕਰਨਾ ਚਾਹੁੰਦਾ ਹੈ, ਇਸ ਲਈ ਉਸਨੇ ਕਿਹਾ, "ਸੱਚ? ਚਲੋ ਠੀਕ ਹੈ, ਮੈਂ 2 ਦਿਨਾਂ ਨੂੰ ਪੈਸੇ ਦੇ ਜਾਵਾਂਗੀ।" ਰਾਹੁਲ ਦਾ ਹੁਣ ਹੌਸਲਾ ਵੱਧ ਗਿਆ ਸੀ। ਉਸਨੇ ਕਿਹਾ, "ਨਹੀਂ ਰਜਨੀ, ਪੈਸੇ ਦੇਣ ਦੀ ਕੋਈ ਲੋੜ ਨਹੀਂ ਹੈ।" ਰਜਨੀ ਨੂੰ ਸਮਝ ਨਹੀਂ ਆਈ ਕਿ ਰਾਹੁਲ ਕੀ ਚਾਹੁੰਦਾ ਹੈ। ਉਸਨੇ ਹੱਸਦੀ ਹੋਈ ਨੇ ਕਿਹਾ, "ਕੀ ਤੁਸੀਂ ਮੈਨੂੰ ਸਮਾਨ ਮੁਫ਼ਤ ਦੇਣਾ ਚਾਹੁੰਦੇ ਹੋ?" ਰਾਹੁਲ ਨੇ ਕਿਹਾ, "ਹਾਂ, ਮੁਫ਼ਤ ਹੀ ਸਮਝ ਲਵੋ।" ਰਜਨੀ ਦਾ ਹਾਸਾ ਰੁਕ ਗਿਆ ਤੇ ਬੋਲੀ, "ਮੈਂ ਸਮਝੀ ਨਹੀਂ।" ਰਾਹੁਲ ਬੋਲਿਆ, "ਦੇਖੋ ਰਜਨੀ, ਗੱਲ ਸਿੱਧੀ ਹੈ, ਤੇਰੇ 'ਤੇ ਪਿੰਡ ਦੇ ਹਰ ਮੁੰਡੇ ਦਾ ਦਿਲ ਹੈ। ਕਿਸੇ ਨੇ ਤੇਰੇ ਵਰਗੀ ਮੁਟਿਆਰ ਤਾਂ ਅੱਜ ਤੱਕ ਨਹੀਂ ਦੇਖੀ ਹੋਣੀ। ਬਸ ਤੇਰੇ ਲਈ ਸਮਾਨ ਮੁਫ਼ਤ ਹੈ, ਉਸ ਦੇ ਬਦਲੇ ਸਿਰਫ਼ ਇੱਕ ਰਾਤ ਦੇ 2 ਘੰਟੇ ਮੇਰੇ ਨਾਲ ਬਿਤਾ ਲਵੋ, ਫਿਰ ਬਾਅਦ ਵਿੱਚ ਵੀ ਜਿੰਨਾ ਮਰਜ਼ੀ ਸਮਾਨ ਲੈ ਜਾਇਆ ਕਰੋ, ਤੇਰੇ ਲਈ ਮੁਫ਼ਤ ਹੀ ਹੋਵੇਗਾ।" ਰਜਨੀ ਇੰਨਾ ਤਾਂ ਸਮਝ ਗਈ ਸੀ ਕਿ ਰਾਹੁਲ ਕੀ ਚਾਹੁੰਦਾ ਹੈ, ਇਸ ਲਈ ਰਜਨੀ ਰਾਹੁਲ ਦੀ ਗੱਲ ਸੁਣ ਕੇ ਚੁੱਪ ਹੋ ਗਈ ਤੇ ਨੀਵੀਂ ਪਾ ਕੇ ਬੈਠ ਗਈ ਸੀ। ਰਾਹੁਲ ਨੇ ਕਿਹਾ, "ਦੇਖ ਲਵੋ, ਸੌਦਾ ਮਾੜਾ ਨਹੀਂ ਹੈ, ਸਮਾਨ ਵੀ ਮਿਲ ਜਾਵੇਗਾ ਤੇ ਮਜ਼ੇ ਵੀ ਪੂਰੇ ਹੋਣਗੇ।" ਰਜਨੀ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਉੱਥੋਂ ਚਲੀ ਗਈ ਸੀ। ਪਰ ਰਸਤੇ ਵਿੱਚ ਰਜਨੀ ਆਪਣੇ ਹਾਲਾਤਾਂ ਬਾਰੇ ਸੋਚ ਰਹੀ ਸੀ।
ਕਿ ਕਿਉਂ ਰੱਬਾ ਮੇਰੀ ਕਿਸਮਤ ਅਜਿਹੀ ਲਿਖੀ ਜਿਸ ਵਿੱਚ ਮੈਨੂੰ ਇੱਜ਼ਤ ਦਾ ਸੌਦਾ ਕਰਨਾ ਪਵੇ। ਰਜਨੀ ਆਪਣੀ ਕਿਸਮਤ ਨੂੰ ਕੋਸਦੀ ਹੋਈ ਜਾ ਰਹੀ ਸੀ ਤੇ ਨਾਲੇ ਲੋਕਾਂ ਦੇ ਘਰ ਦੀ ਰੌਣਕ ਦੇਖ ਰਹੀ ਸੀ। ਫਿਰ ਇੱਕਦਮ ਰੁਕ ਗਈ ਤੇ ਸੋਚਣ ਲੱਗੀ ਕਿ ਰਜਨੀ, ਅੱਜ ਤਿਉਹਾਰ ਹੈ ਤੇ ਘਰ ਵਿੱਚ ਕੁਝ ਬਣਾਉਣ ਲਈ ਨਹੀਂ ਹੈ। ਜੇਕਰ ਇੱਜ਼ਤ ਦਾ ਸੌਦਾ ਕਰ ਵੀ ਲਵਾਂਗੀ ਤਾਂ ਕੀ ਹੈ, ਘੱਟੋ-ਘੱਟ ਘਰ ਵਿੱਚ ਖੁਸ਼ੀਆਂ ਤਾਂ ਆ ਹੀ ਜਾਣਗੀਆਂ। ਰਾਤ ਦੇ 2 ਘੰਟੇ ਨਾਲ ਮੇਰੇ ਸਾਰੇ ਪਰਿਵਾਰ ਦੇ ਚਿਹਰੇ ਖੁਸ਼ੀਆਂ ਨਾਲ ਭਰ ਜਾਣਗੇ। ਮੈਂ ਨਾਲੇ ਘਰ ਵਿੱਚ ਵੱਡੀ ਹਾਂ, ਮੈਨੂੰ ਸ਼ਾਇਦ ਇਹ ਫੈਸਲਾ ਲੈਣਾ ਹੀ ਪਵੇਗਾ। ਰਜਨੀ ਨੇ ਹੋਰ ਕੁਝ ਨਹੀਂ ਸੋਚਿਆ ਤੇ ਵਾਪਸ ਰਾਹੁਲ ਕੋਲ ਜਾ ਕੇ ਕਿਹਾ, ਮੈਨੂੰ ਸੌਦਾ ਮਨਜ਼ੂਰ ਹੈ, ਤੂੰ ਦੱਸ ਮੈਂ ਰਾਤ ਨੂੰ ਕਿੱਥੇ ਆਵਾਂ? ਰਾਹੁਲ ਨੇ ਕਿਹਾ, ਦੇਖ ਰਜਨੀ, ਅੱਜ ਦੀਵਾਲੀ ਹੈ, ਸਾਰੇ ਘਰਾਂ ਵਿੱਚ ਰੁੱਝੇ ਹੋਣਗੇ। ਮੈਂ ਤੁਹਾਡੇ ਘਰ ਦੇ ਨਾਲ ਲੱਗਦੇ ਖਾਲੀ ਘਰ ਵਿੱਚ ਆ ਜਾਵਾਂਗਾ, ਤੂੰ ਪੂਰੇ 8 ਵਜੇ ਉੱਥੇ ਆ ਜਾਵੀਂ। ਅੱਜ ਰਜਨੀ ਨੇ ਆਪਣੇ ਪਰਿਵਾਰ ਦੀ ਖੁਸ਼ੀ ਲਈ ਆਪਣੀ ਇੱਜ਼ਤ ਦਾ ਸੌਦਾ ਕਰ ਲਿਆ ਸੀ। ਰਾਹੁਲ ਨੇ ਸਾਰਾ ਸਮਾਨ ਪਾ ਕੇ ਰਜਨੀ ਨੂੰ ਦੇ ਦਿੱਤਾ ਤੇ ਉਹ ਦੁਖੀ ਜਿਹੇ ਚਿਹਰੇ ਨਾਲ ਘਰ ਵਾਪਸ ਆ ਗਈ। ਰਜਨੀ ਦੇ ਹੱਥ ਵਿੱਚ ਸਮਾਨ ਦੇਖ ਕੇ ਸ਼ਾਲਿਨੀ ਬੋਲੀ, ਧੀਏ, ਤੂੰ ਸਮਾਨ ਕਿੱਥੋਂ ਲੈ ਕੇ ਆਈ ਹੈ? ਰਜਨੀ ਨੇ ਕਿਹਾ, ਮਾਂ, ਲਾਲੇ ਦੀ ਦੁਕਾਨ ਤੋਂ ਲੈ ਆਈ ਹਾਂ, 1-2 ਦਿਨ ਤੱਕ ਪੈਸੇ ਦੇ ਦਿਆਂਗੀ। ਸ਼ਾਲਿਨੀ ਨੇ ਕਿਹਾ, ਧੀਏ, ਐਵੇਂ ਕਿਉਂ ਗਈ ਤੂੰ ਲੈਣ? ਤੇਰਾ ਬਾਪੂ ਗੁੱਸਾ ਕਰੇਗਾ। ਜੇਕਰ ਉਧਾਰ ਹੀ ਲੈ ਕੇ ਆਉਣਾ ਹੁੰਦਾ ਤਾਂ ਤੇਰਾ ਬਾਪੂ ਨਾ ਲੈ ਆਉਂਦਾ। ਰਜਨੀ ਨੇ ਕਿਹਾ, ਮਾਂ, ਕੁਝ ਨਹੀਂ ਹੁੰਦਾ ਹੈ, ਸਾਨੂੰ ਲੋੜ ਸੀ ਤਾਂ ਲੈ ਆਈ ਹਾਂ। ਬਾਪੂ ਨੂੰ ਸ਼ਾਮ ਤੱਕ ਪੈਸੇ ਮਿਲ ਜਾਣਗੇ ਤਾਂ ਦੇ ਆਵਾਂਗੇ। ਪਰ ਸ਼ਾਲਿਨੀ ਅਣਜਾਣ ਸੀ ਕਿ ਰਜਨੀ ਪੈਸਿਆਂ ਦੇ ਬਦਲੇ ਇੱਜ਼ਤ ਦਾ ਸੌਦਾ ਕਰ ਆਈ ਹੈ। ਸ਼ਾਲਿਨੀ ਸਮਾਨ ਲੈ ਕੇ ਅੰਦਰ ਆਈ ਤੇ ਰਾਤ ਲਈ ਖਾਣੇ ਦੀ ਤਿਆਰੀ ਕਰਨ ਲੱਗ ਗਈ ਸੀ। ਪਰ ਰਜਨੀ ਪਰੇਸ਼ਾਨ ਸੀ ਤੇ ਉਹ ਰਾਤ ਬਾਰੇ ਸੋਚਣ ਲੱਗੀ ਕਿ ਉਸਨੇ ਕਿਤੇ ਗਲਤ ਸੌਦਾ ਤਾਂ ਨਹੀਂ ਕਰ ਲਿਆ ਹੈ। ਜਿਵੇਂ-ਜਿਵੇਂ ਸ਼ਾਮ ਦਾ ਵਕਤ ਹੋ ਰਿਹਾ ਸੀ, ਰਜਨੀ ਪਰੇਸ਼ਾਨ ਹੋ ਰਹੀ ਸੀ। ਅੱਜ ਉਸ ਦਾ ਮਨ ਕੁਝ ਵੀ ਕਰਨ ਦਾ ਨਹੀਂ ਸੀ। ਉਹ ਆਪਣੀ ਗਰੀਬੀ ਨੂੰ ਕੋਸ ਰਹੀ ਸੀ। ਦੀਪਾ ਵੀ ਘਰੋਂ ਚਲਾ ਗਿਆ ਸੀ। ਉਸ ਦਾ ਮਨ ਘਰੇ ਨਹੀਂ ਲੱਗ ਰਿਹਾ ਸੀ, ਇਸ ਲਈ ਉਸਨੇ ਬਾਹਰ ਜਾਣਾ ਹੀ ਸਹੀ ਸਮਝਿਆ ਸੀ। ਉਹ ਸ਼ਾਮ ਨੂੰ ਸਰਦਾਰਾਂ ਘਰ ਵੀ ਨਹੀਂ ਗਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸਰਦਾਰਾਂ ਨੇ ਕੁਝ ਨਹੀਂ ਦੇਣਾ ਹੈ। ਫਿਰ 6 ਵਜੇ ਦਰਵਾਜ਼ੇ ਤੇ ਦਸਤਕ ਹੋਈ। ਸ਼ਾਲਿਨੀ ਨੇ ਨੇਹਾ ਨੂੰ ਦੇਖਣ ਲਈ ਕਿਹਾ ਤਾਂ ਬਾਹਰ ਉਹੀ ਸਰਦਾਰ ਖੜ੍ਹਾ ਸੀ ਜਿਨ੍ਹਾਂ ਦੇ ਘਰ ਦੀਪਾ ਕੰਮ ਕਰਦਾ ਸੀ। ਨੇਹਾ ਨੇ ਕਿਹਾ, ਅੰਕਲ ਜੀ, ਅੰਦਰ ਆ ਜਾਵੋ। ਸ਼ਾਲਿਨੀ ਨੇ ਰਸੋਈ ਵਿੱਚੋਂ ਨਿਕਲ ਕੇ ਉਸ ਨੂੰ ਬਾਹਰ ਪਏ ਮੰਜੇ ਤੇ ਬੈਠਣ ਲਈ ਕਿਹਾ। ਸਰਦਾਰ ਨੇ ਬੈਠਦੇ ਹੋਏ ਕਿਹਾ, ਦੀਪਾ ਕਿੱਥੇ ਹੈ? ਉਸ ਨੂੰ ਸ਼ਾਮ ਨੂੰ ਘਰ ਆਉਣ ਲਈ ਕਿਹਾ ਸੀ। ਸ਼ਾਲਿਨੀ ਬੋਲੀ, ਪਤਾ ਨਹੀਂ ਭਰਾ ਜੀ, ਅਸੀਂ ਤਾਂ ਸੋਚਿਆ ਸ਼ਾਇਦ ਤੁਹਾਡੇ ਕੋਲ ਗਿਆ ਹੈ। ਸਰਦਾਰ ਨੇ ਕਿਹਾ, ਚਲੋ ਕੋਈ ਨਾ, ਆਹ ਫੜੋ ਉਸਦੇ ਬਣਦੇ ਪੈਸੇ ਜੋ 10,000 ਹੈ ਤੇ ਆਹ 1000 ਮੇਰੇ ਵੱਲੋਂ ਦੀਵਾਲੀ ਦਾ ਹੈ। ਚੰਗਾ ਭੈਣ, ਫਿਰ ਮੈਂ ਜਾਂਦਾ ਹਾਂ। ਸ਼ਾਲਿਨੀ ਨੇ ਕਿਹਾ, ਭਰਾ ਜੀ ਬੈਠ ਜਾਵੋ, ਚਾਹ ਪੀ ਕੇ ਜਾਣਾ। ਸਰਦਾਰ ਨੇ ਕਿਹਾ, ਨਹੀਂ ਭੈਣ, ਘਰ ਵਾਲੇ ਉਡੀਕ ਕਰ ਰਹੇ ਹੋਣਗੇ। ਫਿਰ ਕੋਲ ਖੜ੍ਹੇ ਕਰਮੇ ਨੂੰ ਕਿਹਾ, ਕਾਕਾ ਗੱਲ ਸੁਣ। ਤੇ ਕਰਮੇ ਨੂੰ ਸਰਦਾਰ ਬਾਹਰ ਆਪਣੀ ਗੱਡੀ ਕੋਲ ਲੈ ਗਿਆ ਤੇ ਗੱਡੀ ਵਿੱਚੋਂ ਮਠਿਆਈ ਤੇ ਕੁਝ ਪਟਾਕੇ ਦਿੰਦੇ ਹੋਏ ਕਿਹਾ, ਸ਼ੇਰਾ ਲੈ ਕਰ ਮੌਜ ਮਸਤੀ। ਸ਼ਾਲਿਨੀ ਵੀ ਘਰੇ ਖੁਸ਼ ਸੀ। ਫਿਰ ਜਦੋਂ ਕਰਮੇ ਕੋਲ ਸਮਾਨ ਵੇਖਿਆ ਤਾਂ ਹੋਰ ਵੀ ਖੁਸ਼ ਹੋ ਗਈ ਕਿ ਸਾਡੀ ਸੋਚ ਨਾਲੋਂ ਸਰਦਾਰਾਂ ਨੇ ਵੱਧ ਦਿੱਤਾ ਹੈ। ਰਜਨੀ ਦੇ ਚਿਹਰੇ ਤੇ ਵੀ ਖੁਸ਼ੀ ਦੀ ਚਮਕ ਆ ਗਈ ਸੀ, ਪਰ ਰਾਤ ਵਾਲੇ ਸੌਦੇ ਨੂੰ ਯਾਦ ਕਰਕੇ ਉਹ ਚਮਕ ਗਾਇਬ ਹੋ ਗਈ ਸੀ। ਸ਼ਾਲਿਨੀ ਪੈਸੇ ਲੈ ਕੇ ਰਜਨੀ ਕੋਲ ਆਈ ਤੇ ਬੋਲੀ, ਧੀਏ ਜਲਦੀ ਜਾ ਕੇ ਦੁਕਾਨ ਵਾਲੇ ਦੇ ਪੈਸੇ ਵੀ ਦੇ ਆ। ਰਜਨੀ ਨੇ ਪੈਸੇ ਲੈ ਕੇ ਕਿਹਾ, ਮਾਂ ਕੱਲ੍ਹ ਨੂੰ ਦੇ ਆਵਾਂਗੀ। ਸ਼ਾਲਿਨੀ ਨੇ ਕਿਹਾ, ਨਹੀਂ ਧੀ, ਕਿਸੇ ਦਾ ਉਧਾਰ ਸਿਰ ਤੇ ਨਹੀਂ ਰੱਖਣਾ। ਹੁਣ ਰਜਨੀ ਨੂੰ ਕੋਈ ਜਵਾਬ ਨਹੀਂ ਆਇਆ। ਉਹ ਘਰੋਂ ਦੁਕਾਨ ਤੇ ਚਲੀ ਗਈ। ਰਾਹੁਲ ਦੁਕਾਨ ਤੇ ਤਿਆਰ ਹੋ ਕੇ ਬੈਠਾ ਸੀ। ਉਸਨੇ ਕਿਹਾ, ਹਾਏ ਇੰਨੀ ਜਲਦੀ ਆ ਗਈ ਹੈ। ਰਜਨੀ ਨੇ ਉਸ ਨੂੰ ਪੈਸੇ ਫੜਾਉਂਦੇ ਹੋਏ ਕਿਹਾ, ਮੇਰੀ ਕਿਸਮਤ ਨੇ ਸਾਥ ਦਿੱਤਾ, ਅੱਜ ਮੇਰੀ ਇੱਜ਼ਤ ਦਾ ਸੌਦਾ ਨਹੀਂ ਹੋਇਆ। ਰਾਹੁਲ ਬੋਲਿਆ, ਦੇਖੋ ਯਾਰ, ਪੈਸੇ ਰੱਖ ਲਵੋ, ਤੇਰੇ ਲਈ ਸਭ ਕੁਝ ਮੁਫਤ ਸੀ। ਰਜਨੀ ਮੁਸਕਰਾਉਂਦੇ ਹੋਏ ਬੋਲੀ, ਰਾਹੁਲ ਅਸੀਂ ਗਰੀਬ ਜ਼ਰੂਰ ਹਾਂ, ਪਰ ਇੱਜ਼ਤ ਵੇਚ ਕੇ ਢਿੱਡ ਨਹੀਂ ਭਰ ਸਕਦੇ। ਅੱਜ ਇਹ ਸਬਕ ਮੈਨੂੰ ਉਸ ਰੱਬ ਨੇ ਦੇ ਦਿੱਤਾ ਹੈ, ਤੂੰ ਵੀ ਸਿੱਖ ਲਵੀਂ। ਮੇਰੀ ਮਜਬੂਰੀ ਦਾ ਸੌਦਾ ਤੂੰ ਮੇਰੀ ਇੱਜ਼ਤ ਨਾਲ ਕੀਤਾ, ਤੂੰ ਮੇਰਾ ਸਰੀਰ ਪਾਉਣਾ ਚਾਹੁੰਦਾ ਸੀ। ਰਾਹੁਲ, ਰੱਬ ਤੋਂ ਡਰੋ, ਕੋਈ ਵੀ ਇਨਸਾਨ ਮਜਬੂਰ ਹੋ ਸਕਦਾ ਹੈ। ਅੱਜ ਮੈਂ ਹਾਂ ਤੇ ਕੱਲ੍ਹ ਨੂੰ ਤੂੰ ਵੀ ਹੋ ਸਕਦਾ ਹੈ। ਆਪਣੇ ਪੈਸੇ ਫੜੋ ਤੇ ਤੇਰੀ ਮਿਹਰਬਾਨੀ, ਤੂੰ ਮੈਨੂੰ ਜ਼ਿੰਦਗੀ ਦਾ ਸਬਕ ਸਿਖਾਇਆ। ਮੈਂ ਘਰ ਦੀ ਗਰੀਬੀ ਕਾਰਨ ਅੱਜ ਘਰ ਦੀ ਇੱਜ਼ਤ ਬਾਹਰ ਲੈ ਆਈ ਸੀ। ਰਾਹੁਲ ਸ਼ਰਮਿੰਦਾ ਹੋਇਆ ਸਿਰ ਨੀਵਾਂ ਕਰਕੇ ਖੜ੍ਹਾ ਹੋਇਆ ਸੀ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।